ਹੱਥੀਂ ਮਿਹਨਤ ਕਰਨ ਦਾ ਆਪਣਾ ਹੀ ਮਜ਼ਾ ਵਾ। ਉਹ ਸਾਹਮਣੇ ਹਲਦੀ ਲੱਗੀ ਆ, ਮਿਰਚਾਂ ਲੱਗੀਆਂ ਤੇ ਮੇਰੀ ਛੋਟੀ ਜਿਹੀ ਗੁੜੀਆ ਮੇਰੇ ਲਈ ਚਾਹ ਤੇ ਪਾਣੀ ਲੈ ਕੇ ਆਈ ਆ ਤੇ ਆਪ ਡਈ ਆ ਉੱਥੇ ਮਿੱਟੀ 'ਚ ਖੇਡਣ, ਸਬਜ਼ੀ ਲਵਾਉਣ ਡਈ ਆ। ਮਿਹਰ, ਮਿਹਰ, ਪਾਣੀ ਪੀਣਾ ਵਾ? ਛੇਤੀ ਆ ਫਿਰ ਇੱਧਰ, ਭੱਜ ਭੱਜ, ਚੀਜੀ ਖਾ ਲਾ। ਤੇ ਅੱਜ ਆਪਾਂ ਘਰ ਖਾਣ ਜੋਗੀ ਸਬਜ਼ੀ ਲਾਉਣ ਡੇ ਆ ਤੇ ਬਤਾਊਂ ਵੇਖ ਲਓ ਅਜੇ ਵੀ ਹਰੇ ਪਏ ਆ। ਔਰਗੈਨਿਕ ਖੇਤੀ ਔਰਗੈਨਿਕ ਹੀ ਹੁੰਦੀ ਆ, ਚਿੱਟੇ ਤੇ ਕਾਲੇ ਬਤਾਊਂ। ਅੱਜ ਗਾਜਰਾਂ, ਪਾਲਕ, ਮੇਥੀ, ਧਨੀਆ, ਗੰਢਿਆਂ ਦਾ ਕਣ, ਲਸਣ, ਸੁੰਗਰੀ, ਮੂਲੀਆਂ ਆਪਣੇ ਪੱਟੋ ਤੇ ਫਰੈਸ਼ ਫਰੈਸ਼ ਸਬਜ਼ੀ ਖਾਓ। ਮਿਹਰ, ਮਿਹਰ, ਉਹ ਮਸਤ ਹੋ ਕੇ ਡਈ ਖੇਡਣ। ਬੱਚਿਆਂ ਨੂੰ ਖੇਡਣ ਦਿਆ ਕਰੋ ਮਿੱਟੀ 'ਚ, ਬੱਚੇ ਹੈਲਦੀ ਰਹਿੰਦੇ ਆ, ਤੰਦਰੁਸਤ ਰਹਿੰਦੇ ਆ। ਬੱਚਿਆਂ ਨੂੰ ਨਾ ਡੱਕਿਆ ਕਰੋ ਮਿੱਟੀ 'ਚ ਖੇਡਣ। ਆਹ ਆ ਗਈ ਜੇ, ਪਾਣੀ ਦੀ ਲੱਗੀ ਹੁਣ ਤੇ ਤੇ ਆਉਂਦੀ ਭੱਜੀ। ਮਾਈ ਪੀਣਾ ਵਾ? ਚਲੋ ਆ ਜਾਓ ਫਿਰ। ਸਬਜ਼ੀਆਂ ਲੱਗ ਗਈਆਂ ਸਾਰੀਆਂ? ਨਹੀਂ ਲੱਗੀਆਂ ਅਜੇ? ਚਲੋ ਲਾਉਣੇ ਆ, ਕੋਈ ਨਹੀਂ। ਆ ਜਾਓ, ਪਾਣੀ ਪੀ ਲਓ ਤੁਸੀਂ, ਆ ਜਾਓ।